ਆਸਾਮ ਦੇ ਜ਼ਿਲ੍ਹਾ ਉਮਰਾਂਗਸੋ ਤੋਂ ਇੱਕ ਖਬਰ ਨਿਕਲ ਕੇ ਸਾਹਮਣੇ ਆਈ, ਜਿੱਥੇ ਸੋਮਵਾਰ ਨੌ ਮਜ਼ਦੂਰ ਜਿਹੜੇ ਨੇ ਕੋਲੇ ਦੀ ਖਾਨ ਦੇ ਵਿੱਚ ਮਾਈਨਿੰਗ ਕਰ ਰਹੇ ਸੀ ਤੇ ਅਚਾਨਕ ਉਹਨਾਂ ਦੇ ਨਾਲ ਇੱਕ ਵੱਡਾ ਹਾਦਸਾ ਵਾਪਰ ਗਿਆ। ਅਚਾਨਕ ਉਸ ਜਿਹੜੀ ਕਿ ਕੋਲੇ ਦੀ ਖਾਨ ਦੇ ਵਿੱਚ ਪਾਣੀ ਭਰ ਜਾਂਦਾ, ਜਿਸ ਤੋਂ ਬਾਅਦ ਜਿਹੜੇ ਨੌ ਮਜ਼ਦੂਰ ਨੇ ਉੱਥੇ ਹੀ ਫਸ ਜਾਂਦੇ ਨੇ ਤੇ ਹੁਣ 36 ਘੰਟੇ ਬੀਤ ਚੁੱਕੇ ਨੇ ਤੇ ਜਦੋਂ ਖਬਰ ਪਤਾ ਚੱਲਦੀ ਹੈ ਕਿ ਅਚਾਨਕ ਉਸ 300 ਫੁੱਟ ਡੂੰਘੀ ਖਾਨ ਦੇ ਵਿੱਚ ਪਾਣੀ ਭਰ ਗਿਆ ਤੇ ਉਸ ਦੇ ਵਿੱਚ ਜਿਹੜੇ ਨੌ ਮਜ਼ਦੂਰ ਨੇ ਫਸ ਗਏ ਨੇ ਤੇ ਮੌਕੇ ਤੋਂ ਪ੍ਰਸ਼ਾਸਨ ਉੱਥੇ ਆ ਚੁੱਕਾ ਹੈ ਤੇ ਐਨਡੀਆਰਐਫ ਤੇ ਐਸਡੀਆਰਐਫ ਦੀਆਂ ਟੀਮਾਂ ਵੱਲੋਂ ਲਗਾਤਾਰ ਬਚਾਅ ਕਾਰਜ ਜਾਰੀ ਹੈ ਤੇ ਹੁਣ ਯਤਨ ਕੀਤੇ ਜਾ ਰਹੇ ਨੇ ਉਹਨਾਂ ਨੌ ਮਜ਼ਦੂਰਾਂ ਨੂੰ ਬਾਹਰ ਕੱਢਣ ਦੇ। ਦੱਸ ਦਈਏ ਕਿ ਸੋਮਵਾਰ ਨੂੰ ਅਸਾਮ ਦੇ ਦੀਮਾ ਹਸਾਓ ਜ਼ਿਲ੍ਹੇ ਦੇ ਉਮਰਾਂਗਸੋ 'ਚ ਇੱਕ 300 ਫੁੱਟ ਡੂੰਘੀ ਕੋਲੇ ਦੀ ਖਾਨ 'ਚ ਅਚਾਨਕ ਪਾਣੀ ਭਰਨ ਨਾਲ ਜਿਹੜੇ ਨੌ ਮਜ਼ਦੂਰ ਹੈ ਅੰਦਰ ਫਸ ਗਏ। ਮਜ਼ਦੂਰਾਂ ਦੇ ਫਸੇ ਹੋਣ ਦੀ ਜਦੋਂ ਸੂਚਨਾ 36 ਘੰਟੇ, ਆਈ ਰਿਪੀਟ, ਮਜ਼ਦੂਰਾਂ ਦੇ ਫਸੇ ਹੋਣ ਦੀ ਸੂਚਨਾ 36 ਘੰਟੇ ਪਹਿਲਾਂ ਸੋਮਵਾਰ ਸਵੇਰੇ 7 ਵਜੇ ਦੇ ਕਰੀਬ ਮਿਲੀ, ਜਿੱਥੇ ਬਾਅਦ 'ਚ ਪ੍ਰਸ਼ਾਸਨ ਹੈ ਜਿਹੜਾ ਤੈਨਾਤ ਹੋ ਗਿਆ। ਮੌਕੇ ਤੇ ਮਜ਼ਦੂਰਾਂ ਨੂੰ ਹੁਣ ਬਚਾਉਣ ਦਾ ਜਿਹੜਾ ਬਚਾਅ ਕਾਰਜ ਉਹ ਕੀਤਾ ਜਾ ਰਿਹਾ ਟੀਮਾਂ ਵੱਲੋਂ। ਉੱਥੇ ਐਨਡੀਆਰਐਫ ਤੇ ਐਸਡੀਆਰਐਫ ਦੀਆਂ ਜਿਹੜੀਆਂ ਟੀਮਾਂ ਨੇ ਮਦਦ ਕਰ ਰਹੀਆਂ ਨੇ। ਅਸਾਮ ਦੇ ਮਾਈਨਿੰਗ ਮੰਤਰੀ ਕੌਸ਼ਿਕ ਰਾਏ ਮੌਕੇ ਤੇ ਮੌਜੂਦ ਹਨ। ਇੰਜੀਨੀਅਰ ਟਾਸਕ ਫੋਰਸ ਦੇ ਨਾਲ ਗੋਤਾਖੋਰ ਤੇ ਭਾਰਤੀ ਫੌਜ ਤੇ ਅਸਾਮ ਰਾਈਫਲਸ ਦੀਆਂ ਮੈਡੀਕਲ ਟੀਮਾਂ ਬਚਾਅ 'ਚ ਸ਼ਾਮਲ ਹੋ ਗਈਆਂ ਨੇ ਤੇ ਲਗਾਤਾਰ ਜਿਹੜਾ ਨੌ ਮਜ਼ਦੂਰਾਂ ਨੂੰ ਉਸ ਕੋਲੇ ਦੀ ਖਾਨ ਚੋਂ ਕੱਢਣ ਦੇ ਯਤਨ ਕੀਤੇ ਜਾ ਰਹੇ ਨੇ। ਉੱਥੇ ਜਿਹੜਾ ਪੁਲਿਸ ਵੱਲੋਂ ਖਾਨ ਦਾ ਮਾਲਿਕ ਹੈ ਪੁਨੀਸ਼ ਨੂਨੀਸਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ 100 ਫੁੱਟ ਤੱਕ ਜਿਹੜਾ ਇਸ ਕੋਲੇ ਦੀ ਖਾਨ ਦੇ ਵਿੱਚ ਪਾਣੀ ਭਰ ਗਿਆ, ਜਿਸ ਤੋਂ ਬਾਅਦ ਜਿਹੜੇ ਨੌ ਮਜ਼ਦੂਰ ਮਾਈਨਿੰਗ ਕਰ ਰਹੇ ਸੀ, ਅਚਾਨਕ ਪਾਣੀ ਆ ਜਾਂਦਾ ਹੈ ਤੇ ਇਸ ਦੇ ਵਿੱਚ ਫਸ ਜਾਂਦੇ ਨੇ। ਲਗਾਤਾਰ ਹੁਣ ਜਿਹੜਾ ਬਚਾਅ ਕਾਰਜ ਕੀਤਾ ਜਾ ਰਿਹਾ ਹੈ। 36 ਘੰਟੇ ਬੀਤ ਚੁੱਕੇ ਨੇ ਤੇ ਜਦੋਂ ਹੀ ਪਤਾ ਚੱਲਦਾ ਹੈ ਪ੍ਰਸ਼ਾਸਨ ਨੂੰ ਕਿ ਅੰਦਰ ਜਿਹੜੇ ਮਜ਼ਦੂਰ ਹੈ ਫਸ ਗਏ ਨੇ ਕੰਮ ਕਰਨ ਦੌਰਾਨ, ਤੇ ਹੁਣ ਮੌਕੇ ਤੇ ਪ੍ਰਸ਼ਾਸਨ ਆ ਚੁੱਕਾ ਹੈ ਤੇ ਲਗਾਤਾਰ ਬਚਾਅ ਕਾਰਜ ਕੀਤਾ ਜਾ ਰਿਹਾ ਹੈ। ਉੱਥੇ ਦੋ ਮੋਟਰਾਂ ਲਗਾਈਆਂ ਗਈਆਂ ਨੇ, ਜਿੱਥੋਂ ਕਿ 100 ਫੁੱਟ ਤੱਕ ਜਿਹੜਾ ਦੱਸਿਆ ਜਾ ਰਿਹਾ ਕਿ ਪਾਣੀ ਭਰ ਗਿਆ ਇਸ ਖਾਨ ਦੇ ਵਿੱਚ ਤੇ ਹੁਣ ਕੱਢਣ ਦੇ ਯਤਨ ਕੀਤੇ ਜਾ ਰਹੇ ਨੇ। ਉੱਥੇ ਮੌਕੇ ਤੇ ਚਸ਼ਮਦੀਦ ਨੇ ਦੱਸਿਆ ਕਿ ਅਚਾਨਕ ਪਾਣੀ ਆ ਗਿਆ ਜਦੋਂ ਅਸੀਂ ਅੰਦਰ ਕੰਮ ਕਰ ਰਹੇ ਸੀ ਤੇ ਬਾਹਰ ਨਿਕਲਣ ਦਾ ਜਿਹੜਾ ਕਿ ਮਜ਼ਦੂਰਾਂ ਨੂੰ ਮੌਕਾ ਨਹੀਂ ਮਿਲਿਆ। ਉੱਥੇ ਜਿਹੜੀ ਖੱਡ ਦੱਸੀ ਜਾ ਰਹੀ ਹੈ ਕੋਲੇ ਦੀ ਖਾਨ, ਇਹ 300 ਫੁੱਟ ਡੂੰਘੀ ਦੱਸੀ ਜਾ ਰਹੀ ਹੈ ਤੇ ਲਗਾਤਾਰ ਐਮਰਜੈਂਸੀ ਟੀਮਾਂ ਮੌਕੇ ਤੇ ਮੌਜੂਦ ਨੇ। ਉੱਥੇ ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਅਸਾਮ ਦੇ ਉਮਰਾਂਗਸੋ ਜ਼ਿਲ੍ਹੇ ਦੇ ਵਿੱਚ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ 300 ਫੁੱਟ ਡੂੰਘੀ ਕੋਲੇ ਦੀ ਖਾਨ ਦੇ ਵਿੱਚ ਨੌ ਮਜ਼ਦੂਰ ਜਿਹੜੇ ਕਿ ਕੰਮ ਕਰ ਰਹੇ ਸੀ ਤੇ ਅਚਾਨਕ ਉੱਥੇ ਹਾਦਸਾ ਵਾਪਰ ਜਾਂਦਾ ਹੈ ਉਹਨਾਂ ਦੇ ਨਾਲ। ਉੱਥੇ ਪਾਣੀ ਆ ਜਾਂਦਾ ਹੈ 100 ਫੁੱਟ ਤੱਕ, ਜਿਹੜਾ ਪਾਣੀ ਉੱਥੇ ਭਰਨ ਦੇ ਬਾਅਦ ਉਹਨਾਂ ਕੋਲ ਬਾਹਰ ਨਹੀਂ ਨਿਕਲਿਆ ਜਾਂਦਾ। 36 ਘੰਟੇ ਬੀਤ ਚੁੱਕੇ ਨੇ ਤੇ ਉਹ ਮਜ਼ਦੂਰ ਅੰਦਰ ਹੀ ਫਸੇ ਹੋਏ ਨੇ ਤੇ ਲਗਾਤਾਰ ਪ੍ਰਸ਼ਾਸਨ ਵੱਲੋਂ ਹੁਣ ਬਚਾਅ ਕਾਰਜ ਜਾਰੀ।